ਦੇਖੋ ਅੱਜ ਕਾਂਗਰਸ ਨੇ ਆਪਣਾ ਮੈਨੀਫੈਸਟੋ ਰਿਲੀਜ਼ ਕੀਤਾ ਜਿਹੜੇ ਝੂਠੇ ਲਾਰੇ ਕਾਂਗਰਸ ਨੇ ਪੰਜਾਬੀਆਂ ਨੂੰ 2017 ਚ ਲਾਏ ਅੱਜ ਉਹੀ ਝੂਠੇ ਲਾਰੇ ਦੇਸ਼ ਦੇ ਲੋਕਾਂ ਨੂੰ ਕਿਸਾਨ ਨੂੰ ਕਾਂਗਰਸ ਲਾਰੇ ਕੀ ਕਰੀ ਅੱਜ ਕਾਂਗਰਸ ਅਖੇ ਜੀ ਐਮਐਸਪੀ ਯਕੀਨੀ ਬਣਾਵਾਂਗੇ ਕਿਸਾਨੀ ਕਰਜ਼ਾ ਮਾਫ ਕਰ ਦਾਂਗੇ ਤੇ ਮੈਂ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਕਿ ਇਹ ਗੱਲ ਤਾਂ ਕਾਂਗਰਸ ਨੇ 2017 ਚ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਪੰਜਾਬ ਦੇ ਵਿੱਚ ਵੀ ਕਹੀ ਸੀ ਕੀ ਕਿਹਾ ਸੀ ਕਾਂਗਰਸ ਨੇ ਕਿ ਪੂਰਨ ਕਿਸਾਨੀ ਕਰਜ਼ਾ ਮਾਫ਼ ਕੀਤਾ ਜਾਊ ਚਾਹੇ ਬੈਂਕਾਂ ਦਾ ਹੋਵੇ ਆੜਤੀਆਂ ਦਾ ਹੋਵੇ ਕੋਆਪਰੇਟਿਵ ਸੁਸਾਇਟੀਆਂ ਦਾ ਹੋਵੇ ਤੇ ਕਿਸਾਨ ਨੂੰ ਕਿਸ਼ਤ ਭਰਨ ਦੀ ਲੋੜ ਨਹੀਂ ਤੇ ਉਹਦਾ ਨਤੀਜਾ ਕੀ ਨਿਕਲਿਆ ਕਿ ਕਿਸਾਨ ਬੈਂਕਾਂ ਦੇ ਡਿਫਾਲਟਰ ਹੋ ਗਏ ਟਰੈਕਟਰ ਜ਼ਮੀਨਾਂ ਕੋਰਕ ਹੋ ਗਈਆਂ ਤੇ ਖੁਦਕੁਸ਼ੀ ਦੇ ਰਾਹ ਤੇ ਤੁਰੇ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਿਸਾਨ ਖੁਦਕੁਸ਼ੀ ਕਾਂਗਰਸ ਦੇ ਰਾਜ ਦੇ ਵਿੱਚ ਸ਼ੁਰੂ ਹੋਈ ਜਿਹੜੀ ਅੱਜ ਤੱਕ ਚੱਲ ਰਹੀ ਔਰ ਫੇਰ ਗੱਲਾਂ ਕਰਦੇ ਹੋ ਤੁਸੀਂ ਐਮਐਸਪੀ ਦੀਆਂ ਫੇਰ ਗੱਲਾਂ ਕਰਦੇ ਹੋ ਕਾਂਗਰਸ ਨਿਆਂ ਦੇ ਉਹ ਅਨਿਆਏ ਕਰਨ ਵਾਲੀ ਵੀ ਤਾਂ ਕਾਂਗਰਸ ਹੈ ਚਾਹੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨਾ ਹੋਵੇ ਦੇਸ਼ ਦੇ ਵਿੱਚ ਐਮਰਜੈਂਸੀ ਲਾਣੀ ਹੋਵੇ ਇਹ ਅਨਿਆਏ ਕਾਂਗਰਸ ਨੇ ਕੀਤੇ ਨੇ ਔਰ ਸਭ ਤੋਂ ਵੱਡਾ ਅਨਿਆਏ ਜਿਹੜਾ ਪੰਜਾਬ ਦੇ ਨਾਲ ਕਾਂਗਰਸ ਨੇ ਕੀਤਾ ਉਹ ਸੀ ਜਦੋਂ 80 ਦੇ ਦਹਾਕੇ 'ਚ ਪੰਜਾਬ ਦੇਸ਼ ਦੀ ਸੁਰੱਖਿਆ ਦੀ ਲੜਾਈ ਲੜ ਰਿਆ ਸੀ ਉਹਦਾ ਸਾਰਾ ਖਰਚਾ ਪੰਜਾਬ ਦੇ ਸਰਪਾਤਾ 35000 ਕਰੋੜ ਦਾ ਜਿਹੜਾ ਜ ਵੱਧ ਕੇ 3 ਲੱਖ ਕਰੋੜ ਹੋ ਗਿਆ ਉਥੋਂ ਸ਼ੁਰੂ ਹੋਈ ਪੰਜਾਬ ਦੀ ਵੱਡੀ ਤ੍ਰਾਸਦੀ